ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਵੀ ਵੇਖਣ 'ਚ ਆਇਆ ਹੈ ਕਿ ਸਰਪੰਚ ਬਣਨ ਲਈ ਕਈ ਉਮੀਦਵਾਰਾਂ ਵੱਲੋਂ ਬੋਲੀ ਵੀ ਲਗਾਈ ਜਾ ਰਹੀ ਹੈ, ਜਿਸ ਦਾ ਗੰਭੀਰ ਨੋਟਿਸ ਲੈਂਦੇ ਹੋਏ ਪੰਜਾਬ ਦੇ ਚੋਣ ਕਮਿਸ਼ਨ ਨੇ ਜ਼ਿਲ੍ਹਾ ਚੋਣ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਹਨ, ਜੇ ਉਹਨਾਂ ਦੇ ਇਲਾਕੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਰੰਤ ਰਿਪੋਰਟ ਬਣਾ ਕੇ ਭੇਜੀ ਜਾਵੇ। ਦੱਸ ਦਈਏ ਕਿ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਦੇ ਪਿੰਡ ਹਰਦੋਰਵਾਲ ਵਿਖੇ ਇੱਕ ਸਰਪੰਚੀ ਦੇ ਉਮੀਦਵਾਰ ਵੱਲੋਂ ਦੋ ਕਰੋੜ ਰੁਪਏ ਦੀ ਬੋਲੀ ਲਾਈ ਗਈ ਸੀ। ਕਿਹਾ ਗਿਆ ਸੀ ਕਿ ਜੇਕਰ ਪਿੰਡ ਵਾਲੇ ਉਹਨਾਂ ਨੂੰ ਸਰਬਸੰਮਤੀ ਨਾਲ ਚੁਣਦੇ ਹਨ ਤਾਂ ਉਹ ਦੋ ਕਰੋੜ ਰੁਪਏ ਪਿੰਡ ਦੇ ਵਿਕਾਸ ਉੱਤੇ ਖਰਚਣਗੇ। ਪਿੰਡ ਹੈਦਰਵਾਲ ਦੇ ਲੋਕਾਂ ਨੇ ਦੱਸਿਆ ਕਿ ਇਹ ਕੇਵਲ ਭਾਜਪਾ ਦੇ ਹੀ ਇੱਕ ਸਰਪੰਚੀ ਦੇ ਚਾਹਵਾਨ ਵੱਲੋਂ ਦੋ ਕਰੋੜ ਦੀ ਬੋਲੀ ਲਾਉਣ ਦੀ ਗੱਲ ਕੀਤੀ ਗਈ ਸੀ। ਜਿਵੇਂ ਹੀ ਇਹ ਖਬਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਐਸਡੀਐਮ ਡੇਰਾ ਬਾਬਾ ਨਾਨਕ ਵੱਲੋਂ ਪਿੰਡ ਦਾ ਦੌਰਾ ਕਰਕੇ ਦੱਸਿਆ ਕਿ ਸਰਕਾਰ ਨੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਹੈ ਕਿ ਜਿਹੜੇ ਪਿੰਡ ਵਿੱਚ ਸਰਬਸੰਮਤੀ ਨਾਲ ਚੋਣ ਹੋਵੇਗੀ ਉੱਥੇ ਪੰਜ ਲੱਖ ਰੁਪਏ ਵਿਕਾਸ ਲਈ ਦਿੱਤੇ ਜਾਣਗੇ। ਇਸ ਲਈ ਸਰਪੰਚੀ ਦੇ ਉਮੀਦਵਾਰ ਦੀ ਬੋਲੀ ਲਗਾਉਣਾ ਕਾਨੂੰਨ ਦੇ ਉਲਟ ਹੈ। ਜਿਸ ਤੋਂ ਬਾਅਦ ਹੁਣ ਇਹ ਸਾਫ਼ ਹੋ ਗਿਆ ਹੈ ਕਿ ਪਿੰਡ ਵਿੱਚ ਸਰਬਸੰਮਤੀ ਨਹੀਂ ਬਲਕਿ ਚੋਣ ਹੋਵੇਗੀ। ਜਾਣੋ ਪਿੰਡ ਦੇ ਲੋਕਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ।
ਫਿਰ
ਜੀ ਭਾਈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨਜੀਤ ਸਿੰਘ, ਪਿੰਡ ਹਰਦੋਰਵਾਲ ਕਲਾਂ, ਗ੍ਰਾਮ ਸਭਾ ਦਾ ਮੀਤ ਪ੍ਰਧਾਨ। ਤੇ ਗੱਲ ਇਸ ਤਰ੍ਹਾਂ ਜੀ, ਕਾਫੀ ਦਿਨਾਂ ਤੋਂ ਇੱਕ ਛੇ- ਤਿੰਨ ਚਾਰ ਦਿਨ ਹੋ ਗਏ ਮੁੱਦਾ ਭਖਿਆ ਦੋ ਕਰੋੜ ਵਾਲਾ। ਉਹ ਇਸ ਤਰ੍ਹਾਂ ਵੀ ਇੱਕੋ ਪਾਰਟੀ ਹੀ ਬੀਜੇਪੀ ਦੇ ਜਿਹੜੇ ਨੁਮਾਇੰਦੇ, ਉਹਨਾਂ ਨੇ ਦੋਵਾਂ ਨੇ ਆਪੋ ਚ ਹੀ ਇਹ ਜਿਹੜਾ ਨਾ ਅਹ, ਕਰ ਰਹੇ ਸੀ ਬੋਲੀ ਦਾ ਜਿਹੜਾ ਰੌਲਾ ਆਪਾਂ ਚੱਲ ਰਿਹਾ ਸੀ। ਅੱਜ ਸਾਡੇ ਨਗਰ ਵਿੱਚ ਐਸਡੀਐਮ ਸਾਹਿਬ ਆਏ ਸੀ ਤੇ ਉਹ ਬੋਲੀ ਦਾ ਕੰਮ ਖਤਮ ਕਰਤਾ, ਕਿਉਂਕਿ ਇੱਕੋ ਪਾਰਟੀ ਆਪਣੀ ਬਾਰ-ਬਾਰ ਬੋਲੀ ਲਾਈ ਜਾਂਦੀ ਤੇ ਉਹਨਾਂ ਦਾ ਕੋਈ ਡਾਊ ਨਹੀਂ, ਦੂਸਰੀ ਕੋਈ ਵੀ ਪਾਰਟੀ ਜਿਹੜੀ ਇਹਦੇ ਵਿੱਚ ਸ਼ਾਮਲ ਨਹੀਂ, ਤੇ ਇੱਕ ਤਰਫਾ ਹੀ ਇਹ ਜਿਹੜਾ ਦੋ ਕਰੋੜ ਵਾਲਾ ਕਿੱਸਾ ਇੱਕ ਤਰਫਾ ਹੈ।
ਜੀ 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 ਜੀ।
ਹਾਂਜੀ।
ਫਿਰ ਕੀ ਗੱਲ ਮੁੱਕੀ ਹੈ ਤੇ ਹੁਣ ਉਹ ਪ੍ਰਸ਼ਾਸਨ ਵੀ ਇੱਥੇ ਆਇਆ ਸੀਗਾ?
ਬਿਲਕੁਲ ਬਿਲਕੁਲ, ਪ੍ਰਸ਼ਾਸਨ ਵੀ ਆਇਆ ਸੀ, ਆਪਣੇ ਪਿੰਡ ਦੇ ਕਾਫੀ ਅਹ, ਨ- ਅਹ, ਬੰਦਿਆਂ ਦੇ ਜਿਹੜੇ ਆ ਉਹ ਸਾਈਨ ਕਰਾਏ ਨੇ, ਸਹਿਮਤੀ ਹੋ ਗਈ ਹੈ ਵੀ ਦੋ ਕਰੋੜ ਵਾਲਾ ਜਿਹੜਾ ਕਿੱਸਾ ਇੱਥੇ ਖਤਮ ਕਰ ਦਿਓ ਤੇ ਵੋਟਾਂ ਹੋਣਗੀਆਂ ਜੀ, ਇਲੈਕਸ਼ਨ ਹੋਊ।
ਸਹਿਮਤੀ ਹੋ ਗਈ ਪਿੰਡ ਸਾਈਨ ਹੋਇਆ, ਇਲੈਕਸ਼ਨ ਹੋਏਗੀ।
ਹਰ ਇੱਕ ਪਾਰਟੀ ਦਾ ਨੁਮਾਇੰਦਾ ਕਾਗਜ਼ ਭਰੇਗਾ।
ਹਰ
ਬਿਲਕੁਲ ਬਿਲਕੁਲ, ਅੱਜ ਦੱਸਿਆ ਗਿਆ ਵੀ ਕੋਈ ਦੇ ਕਾਗਜ਼ ਨਾ ਰੱਦ ਹੋਣ, ਆਪਾਂ ਵੀ ਉਹਨਾਂ ਨੂੰ ਦੱਸਿਆ ਸੀ ਸਭਾ ਨੇ ਵੀ ਕਿਸੇ ਦੇ ਕਾਗਜ਼ ਰੱਦ ਨਾ ਹੋਣ, ਤੇ ਉਹਨਾਂ ਦੱਸਿਆ ਵੀ ਜਿਹੜਾ ਚੁੱਲ੍ਹਾ ਟੈਕਸ ਦਾ ਰੌਲਾ ਸੀ ਉਹ ਵੀ ਪਰਚੀਆਂ ਆਪਾਂ ਦੇਤੀਆਂ ਨੇ, ਤੇ ਜਿੰਨੇ ਵੀ ਉਮੀਦਵਾਰ ਆਏ ਆਪਣਾ ਕਾਗਜ਼ ਭਰਨ ਤੇ ਚੋਣ ਹੋਊਗੀ।
ਕਾਗਜ਼ ਭਰਨ ਦੇ
ਤੇ ਪਿੰਡ ਦੇ ਵਿਕਾਸ ਬਾਰੇ ਕੀ ਕਹੋਗੇ?
ਪਿੰਡ ਦੀ ਫਿਲਹਾਲ ਤੇ ਕਾਫੀ ਮੰਦੀ ਹਾਲਤ ਆ, ਤੇ ਹੁਣ ਜਿਹੜਾ ਗਾਂਹ ਸਰਪੰਚ ਬਣੇਗਾ ਫਿਰ ਵੇਖਦੇ ਆ, ਅਸੀਂ ਵੀ ਜ਼ੋਰ ਦਿਆਂਗੇ, ਸਾਡੀ ਗ੍ਰਾਮ ਸਭਾ ਜਿਹੜੀ ਰਜਿਸਟਰਡ ਆ ਤੇ ਆਪਾਂ ਵੀ ਜ਼ੋਰ ਦਿਆਂਗੇ ਤੇ ਕੋਸ਼ਿਸ਼ ਕਰਾਂਗੇ ਵੀ ਕੋਈ ਸੁਧਾਰ ਹੋਵੇ।
ਪਿੰਡ ਦੇ ਹਾਲਾਤਾਂ ਤੋਂ ਕੀ ਲੱਗਦਾ ਵੀ ਕੌਣ ਕੌਣ ਦਾਅਵੇਦਾਰ ਨੇ?
ਪਿੰਡ ਦੇ ਮੁੱਦੇ ਕਿਹੜੇ ਨੇ?
ਦਾਅਵੇਦਾਰ ਤੇ ਇੱਥੇ ਛੇ ਸੱਤ ਜੇ, ਹੁਣ ਕੀ ਕਹੀਏ ਇਹਨਾਂ ਬਾਰੇ,
ਛੇ ਸੱਤ ਬੰਦੇ ਆ,
ਵੱਖ-ਵੱਖ ਪਾਰਟੀਆਂ ਦੇ?
ਵੱਖ-ਵੱਖ ਪਾਰਟੀਆਂ ਦੇ।
ਵੱਖ ਵੱਖ ਪਾਰਟੀਆਂ ਦੇ ਆ ਜੀ।
ਅੱਛਾ ਜੀ, ਯਾਨੀ ਕਿ ਉਹ ਜਿਹੜੀ ਸਰਬਸੰਮਤੀ ਵਾਲੀ ਗੱਲ ਸੀ ਜਾਂ ਉਹ ਬੋਲੀ ਵਾਲੀ ਗੱਲ ਸੀ, ਉਹ ਖਤਮ ਹੈ
ਨਹੀਂ, ਉਹ ਇੱਕ ਤਰਫਾ ਹੀ, ਉਹ ਨਹੀਂ, ਉਹਦਾ ਕੋਈ ਉਹ ਗੱਲ ਨਹੀਂ।
ਜੀ।
ਹਾਂ,
ਪਿੰਡ ਦੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਸੁਲਝਾਉਣਾ ਚਾਹੁੰਦੇ ਹੋ?
ਪਿੰਡ ਦੇ ਸਾਨੂੰ ਇਹ ਦੱਸੋ ਵੀ ਮੁੱਦਾ ਹੈ ਕਿਹੜਾ ਨਹੀਂ ਆ।
ਅੱਜ ਤੋਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਗਲੀਆਂ ਬਣੀਆਂ ਨੇ, ਉਹੀ ਆ, ਨਾਲੀਆਂ ਉਤਰ ਰਹੀਆਂ, ਗੋਡੇ ਗੋਡੇ ਪਾਣੀ ਖਲੋਤਾ ਸਾਡੇ ਪਿੰਡ 'ਚ।
ਪਿੰਡ ਦਾ ਵਿਕਾਸ
ਸਾਡੇ ਪਿੰਡ ਦਾ ਜਿਹੜਾ ਪਾਣੀ ਹੈ ਨਾ, ਉਹ ਸੈਂਟਰ ਗੌਰਮੈਂਟ ਦਾ ਥਾਂ ਰੇਲਵੇ ਦੇ ਥਾਂ ਦੇ ਵਿੱਚ ਪਿੰਡ ਦਾ ਜਿਹੜਾ ਨਿਕਾਸ ਹੈ ਉਹ ਉੱਥੇ ਜਾ ਰਿਹਾ। ਸਾਡੇ ਪਿੰਡ ਦੀ ਸਾਢੇ ਤਿੰਨ ਸੌ ਕਿੱਲਾ ਜ਼ਮੀਨ ਆ, ਸਾਡੇ ਪਿੰਡ ਕੋਈ ਛੱਪੜ ਹੀ ਨਹੀਂ ਹੈ। ਇਹ ਛੱਪੜ ਹੈਗਾ ਤੇ ਉਹਦੇ 'ਚ ਪਾਣੀ ਨਹੀਂ ਪਹੁੰਚਦਾ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਸਮੱਸਿਆਵਾਂ?
ਹੋਰ ਬਾਕੀ ਚਲੋ ਸਰਕਾਰੀ ਸਕੂਲ ਹੈਗਾ ਸਾਡੇ ਪਿੰਡ ਦਾ, ਉਹ ਤੇ ਇਹਨਾਂ ਦੀ ਵੱਸ ਦੀ ਗੱਲ ਨਹੀਂ, ਉਹਨੂੰ ਕੀ ਕਰਨਾ। ਸਟੇਡੀਅਮ ਸਾਡਾ ਨਹੀਂ ਬਣਿਆ ਇੱਥੇ ਕੋਈ।
ਅੱਛਾ ਜੀ।
ਹੋਰ ਇੱਥੇ ਇੱਕ ਹੁਣ ਝਾੜੂ ਵਾਲਾ ਇੱਕ ਖਿਲਾਇਆ ਹਸਪੀਟਲ, ਚਲੋ ਮੁਹੱਲਾ ਕਲੀਨਿਕ ਚਲੀਏ ਵਧੀਆ ਆ।
ਮਹੱਲਾ ਕਲੀਨਿਕ ਚੱਲ ਰਿਹਾ।
ਤੇ ਸਾਡਾ ਸੇਵਾ ਕੇਂਦਰ ਇੱਥੇ ਵੀ ਕੋਈ ਮਸ਼ੀਨਾਂ ਆਉਂਦੀਆਂ ਨੇ, ਮਹੀਨੇ ਕੁ ਬਾਅਦ ਫਿਰ ਚੁੱਕ ਕੇ ਭੱਜ ਭੁੱਜ ਜਾਂਦੇ ਆ। ਕੋਈ ਖਾਸ ਇੱਥੇ ਮਤਲਬ ਵੀ ਜਿੰਨੀ ਜਨਸੰਖਿਆ ਇੰਨਾ ਹੈ ਨਹੀਂ ਹੈ, ਸੁਵਿਧਾ ਨਹੀਂ ਗੀ ਸਾਡੇ ਪਿੰਡ ਦੇ ਵਿੱਚ।
ਕਿੰਨੀ ਆਬਾਦੀ ਹੈ ਇਸ ਪਿੰਡ ਦੀ?
ਸਾਡੇ ਪਿੰਡ ਦੇ ਵਿੱਚ ਤਿੰਨ ਪੰਚਾਇਤਾਂ ਨੇ, ਤਕਰੀਬਨ ਪੈਂਤਾਲੀ ਸੌ ਪੰਜ ਹਜ਼ਾਰ ਵੋਟ ਆ।
ਦੋ ਕਰੋੜ ਦੀ ਜਿਨ੍ਹਾਂ ਨੇ ਆਵਾਜ਼ ਉਠਾਈ ਹੈ, ਪ੍ਰਸ਼ਾਸਨ ਸਾਹਮਣੇ ਹੁਣ ਕੀ ਸਥਿਤੀ ਹੈ?
ਉਹਨਾਂ ਆਪਣੇ ਬਿਆ- ਬਿਆਨ ਵਾਪਸ ਲੈ ਲਏ ਵੀ ਨਹੀਂ, ਜਿਸ ਤਰ੍ਹਾਂ ਵੀ ਚਲੋ ਨਹੀਂ, ਬਿਲਕੁਲ ਇਹ ਤਾਂ ਜਾਇਜ਼ ਨਹੀਂ।
ਕਿ ਤੁਹਾਨੂੰ ਲੱਗਦਾ ਇਹ ਜਾਇਜ਼ ਹੀ?
ਦੋ ਕਰੋੜ ਰੁਪਈਆ ਜਾਇਜ਼ ਤੁਹਾਨੂੰ ਲੱਗਦਾ ਇਹ ਜਾਇਜ਼ ਹੈ? ਨਹੀਂ।
ਖਾਲਸਾ ਜੀ, ਬੀਤੇ ਦਿਨ ਦੋ ਕਰੋੜ ਦੀ ਆਵਾਜ਼ ਉਠਾਈ ਗਈ ਪਿੰਡ ਵੱਲੋਂ ਪੰਚਾਇਤੀ ਚੋਣਾਂ ਲਈ, ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ। ਬਾਕੀ ਜਿਹੜੀ ਲੋਕਤੰਤਰ ਦਾ ਮੈਂ ਇਸ ਚੀਜ਼ ਨੂੰ ਮੰਨਦਾ ਵੀ ਘਾਣ ਆ। ਪੈਸੇ ਦੇ ਜ਼ੋਰ ਨਾਲ ਸਰਪੰਚੀਆਂ ਖਰੀਦਣੀਆਂ ਜਾਂ ਸੱਤਾ ਨੂੰ ਹਥਿਆਉਣਾ, ਇਹ ਲੋਕਤੰਤਰ ਦਾ ਘਾਣ ਹੈ। ਇੱਦਾਂ ਹੋਣਾ ਹੀ ਨਹੀਂ ਚਾਹੀਦਾ, ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਸਰਬਸੰਮਤੀ ਪੂਰੇ ਪਿੰਡ ਦੀ ਹੁੰਦੀ ਆ ਤੇ ਉਹ ਹੋਣੀ ਚਾਹੀਦੀ ਹੈ। ਸਰਕਾਰ ਇਸੇ ਵਾਸਤੇ ਬੈਠੀ ਹੈ, ਪਿੰਡਾਂ 'ਚ ਪੈਸੇ ਲਾਉਣ ਵਾਸਤੇ ਬੈਠੀ ਆ, ਔਰ ਮਾਨ ਸਰਕਾਰ ਤੇ ਕਹਿ ਰਹੀ ਹੈ ਵੀ ਸਰਬਸੰਮਤੀ ਕਰੋ, ਪੰਜ ਲੱਖ ਰੁਪਏ ਦਿੰਦੇ ਆ। ਹੋਰ ਵੀ ਵੈਸੇ ਵੀ ਸਾਡੇ ਪਿੰਡ ਦੀ ਜ਼ਮੀਨ ਇੰਨੀ ਆ ਕਿ ਉਹੀ ਪਿੰਡ ਦਾ ਪੈਸਾ ਲੱਗ ਜਾਏ ਤਾਂ ਸਾਡਾ ਜਿਹੜਾ ਉਹ ਕਾਇਆਕਲਪ ਹੋ ਸਕਦੀ ਹੈ।
ਬੀਤੇ ਦਿਨ ਦੇ ਇਹ ਇਸ ਮਸਲੇ ਨੂੰ ਲੈ ਕੇ ਪ੍ਰਸ਼ਾਸਨ ਅੱਜ ਹਰਦੋਰਵਾਲ ਪਹੁੰਚਾ ਸੀ, ਕੀ ਫੈਸਲਾ ਹੋਇਆ?
ਦੇਖੋ, ਸਾਡੇ ਐਸ ਡੀ ਐਮ ਸਾਹਿਬ ਇੱਥੇ ਪਹੁੰਚੇ ਸੀਗੇ, ਮੈਂ ਵੀ ਉਸ ਟਾਈਮ ਉੱਥੇ ਹਾਜ਼ਰ ਸੀਗਾ, ਸਾਰਾ ਪਿੰਡ ਉੱਥੇ ਹਾਜ਼ਰ ਸੀਗਾ, ਔਰ ਜਿਨ੍ਹਾਂ ਵੱਲੋਂ ਬੋਲੀ ਲਗਾਈ ਗਈ ਆ ਉਹ ਵੀ ਉੱਥੇ ਪਹੁੰਚੇ ਸੀਗੇ।
ਜੀ ਜੀ।
ਅਤੇ ਉੱਥੇ ਇਹੋ ਹੀ ਸਾਰੇ ਪਿੰਡ ਵੱਲੋਂ ਇਹ ਗੱਲ ਕਹੀ ਗਈ ਆ ਵੀ ਬੋਲੀ ਜਿਹੜੀ ਆ ਉਹ ਖਾਰਜ ਆ, ਆਪਾਂ ਕਿਸੇ ਬੋਲੀ ਨੂੰ ਵੀ ਮੰਨਦੇ, ਭਾਵੇਂ ਦੋ ਕਰੋੜ ਦੇਵੇ ਭਾਵੇਂ ਕੋਈ ਦਸ ਕਰੋੜ ਦੇਵੇ। ਜਿਹੜੀ ਜਾਂ ਤਾਂ ਸਰਬਸੰਮਤੀ ਕਰੋ ਅਤੇ ਜਾਂ ਫਿਰ ਇਲੈਕਸ਼ਨ ਹੋਵੇ, ਇਲੈਕਸ਼ਨ ਨਾਲ ਜਿਹੜਾ ਜਿੱਤ ਕੇ ਆਊਗਾ ਉਹ ਸਾਡੇ ਵਾਸਤੇ ਸਰਪੰਚ ਹੋਊਗਾ ਅਤੇ ਉਹੀ ਮੈਂਬਰ ਹੋਏਗਾ।
ਜਦੋਂ ਬੋਲੀ ਹੋਈ ਉਸ ਵੇਲੇ ਕਿਹੜੇ ਕਿਹੜੇ ਨੁਮਾਇੰਦੇ ਉੱਥੇ ਮੌਜੂਦ ਸੀ? ਪਾਰਟੀਆਂ ਮੌਜੂਦ ਸੀ ਸਾਰੀਆਂ?
ਉੱਥੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਮੌਜੂਦ ਸੀਗੇ, ਪੂਰੇ ਪਿੰਡ ਦੇ ਜਿਹੜੇ ਹੋਣਹਾਰ ਜਾਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਪੰਚ ਸਰਪੰਚ ਰਹਿ ਚੁੱਕੇ ਨੇ, ਮੋਹਤਬਰ ਬੰਦੇ, ਉਹ ਉੱਥੇ ਸਾਰੇ ਸੀਗੇ। ਅਤੇ ਉਹਨਾਂ ਵੱਲੋਂ ਸਾਰਿਆਂ ਵੱਲੋਂ ਇਹੋ ਹੀ ਕਹੀ ਗਈ ਆ, ਜਿਹੜੇ ਸਾਡੇ ਪਿੰਡ ਦੀ ਇੱਕ ਗ੍ਰਾਮ ਸਭਾ ਬਣੀ ਆ ਉਹਦੇ ਨੁਮਾਇੰਦੇ ਵੀ ਉੱਥੇ ਪਹੁੰਚੇ ਸੀਗੇ, ਉਹਨਾਂ ਸਾਰੇ ਵੱਲੋਂ ਇਹੋ ਹੀ ਕਿਹਾ ਗਿਆ ਵੀ ਜਾਂ ਤਾਂ ਸਰਬਸੰਮਤੀ ਹੋਵੇ ਪਿੰਡ ਵੱਲੋਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਕੱਠੇ ਹੋਣ, ਸਰਬਸੰਮਤੀ ਹੋਵੇ ਤੇ ਸਰੋਪਾ ਪਾ ਕੇ ਤੇ ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਕੇ ਉਹ ਸਰਬਸੰਮਤੀ ਮੰਨੀ ਜਾਵੇਗੀ। ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਪੈਸੇ ਦੀ ਬੋਲੀ ਨਹੀਂ ਲੱਗੇਗੀ। ਦੂਸਰੀ, ਜਾਂ ਫਿਰ ਕੋਈ ਵੀ ਬੰਦਾ ਵਾ ਜਿਹੜਾ ਉਹ ਇਲੈਕਸ਼ਨ ਹੋਵੇ, ਜਿਹੜਾ ਇਲੈਕਸ਼ਨ ਦੇ ਵਿੱਚ ਜਿੱਤ ਕੇ ਆਏਗਾ, ਜਿਹੜਾ ਮੈਂਬਰ ਸਰਪੰਚ ਜਿੱਤ ਕੇ ਆਊਗਾ, ਉਹਨੂੰ ਹੀ ਪੰਚਾਇਤ ਮੰਨੀ ਜਾਵੇਗੀ।
ਨਿਯਮਾਂ ਤੋਂ ਬਾਹਰ ਜਾ ਕੇ ਦੋ ਕਰੋੜ ਰੁਪਏ ਦੀ ਬੋਲੀ ਦਿੱਤੀ ਹੈ ਤੇ ਕੀ ਲੱਗਦਾ ਕਿ ਇਹਦੇ ਤੇ ਪ੍ਰਸ਼ਾਸਨ ਕੋਈ ਗੌਰ ਕਰੇਗਾ ਕਿ?
ਜੀ। ਮੈਂ ਤੇ ਇਹੀ ਭਰੋਸਾ ਦਵਾ ਸਕਦਾ ਕਿ ਜੇ ਕੋਈ ਇਹੋ ਜਿਹੀ ਆਨਾਕਾਨੀ ਹੋਈ ਆ ਤੇ ਉਹ 'ਤੇ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਜੀ।
ਮੈਂ ਤੇ ਇਸੇ ਚੀਜ਼ ਨੂੰ ਦੁਹਰਾਵਾਂਗਾ ਔਰ ਹੋਰ ਵੀ ਜਿੰਨੇ ਵੀ ਸਾਡੇ ਪੰਜਾਬ ਦੇ ਨੁਮਾਇੰਦੇ ਜਾਂ ਹੋਰ ਸਰਪੰਚੀਆਂ ਪਿੰਡਾਂ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਸਾਰਿਆਂ ਨੂੰ ਮੈਂ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਪੈਸੇ ਦੇ ਜ਼ੋਰ ਨਾਲ, ਕਿਸੇ ਦੇ ਲਾਲਚ ਜ਼ੋਰ ਜ਼ੋਰ ਨਾਲ ਜਾਂ ਨਸ਼ੇ ਦੇ ਜ਼ੋਰ ਨਾਲ ਜਿਹੜੀ ਸਰਪੰਚੀਆਂ ਲੈਣੀਆਂ ਜਾਂ ਮੁੜ ਕੇ ਫਿਰ ਲੋਕਾਂ ਨੂੰ ਮਿਹਣੇ ਮਾਰਨੇ ਵੀ ਮੈਂ ਕਿਹੜੀ ਸਰਪੰਚੀ ਇੱਦਾਂ ਲਈ ਹੈ ਤੁਹਾਡੇ ਜਾਂ ਤੁਹਾਡੀਆਂ ਵੋਟਾਂ ਨਾਲ ਲਈ ਹੈ, ਮੈਂ ਤਾਂ ਪੈਸੇ ਖਰੀਦ ਕੇ ਲਈ ਆ, ਉਹਦੇ ਵਿੱਚ ਫਿਰ ਪਿੰਡ ਦਾ ਜਿਹੜਾ ਵਾ ਉਹ ਮਾਣ ਸਤਿਕਾਰ ਲੋਕਾਂ ਦਾ ਘਟਦਾ ਵਾ। ਅਤੇ ਮੈਂ ਇਸੇ ਇਹੋ ਹੀ ਬੇਨਤੀ ਕਰਨਾ ਤੁਹਾਡੇ ਮੀਡੀਆ ਦੇ ਜ਼ਰੀਏ ਕਿ ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ। ਜਿਹੜਾ ਵੀ ਹੈਗਾ ਬੰਦਾ ਉਹ ਪਿੰਡ ਦਾ ਮੋਹਤਬਰ ਜਾਂ ਜਿਹੜਾ ਨੁਮਾਇੰਦਾ ਬਣਨਾ ਚਾਹੁੰਦਾ ਵਾ, ਉਹ ਉਹੋ ਜਿਹਾ ਬੰਦਾ ਹੋਣਾ ਚਾਹੀਦਾ ਜਿਹੜਾ ਪਿੰਡ ਦਾ ਵਿਕਾਸ ਕਰਾ ਸਕੇ ਔਰ ਪਿੰਡ ਦੇ ਲੋਕਾਂ ਨੂੰ ਸਤਿਕਾਰ ਦੇ ਸਕੇ।
ਮੂਲ ਰਾਜਪੱਟੀ, Divya Punjab Tv, ਡੇਰਾ ਬਾਬਾ ਨਾਨਕ।